ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਬੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ, ਵਿਦਿਆਰਥੀ ਗੁਰਮਤਿ ਟਕਸਾਲ ਤਪੋਵਨ ਢੱਕੀ ਸਾਹਿਬ। ਔਰ ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਔਰ ਕਮੇਟੀ ਵਾਲੇ ਵੀਰਾਂ ਨੂੰ ਔਰ ਸਾਡੇ ਸੰਤਾਂ ਮਹਾਂਪੁਰਖਾਂ ਨੂੰ ਜੋ ਸਤਿਕਾਰਯੋਗ ਨੇ, ਨਾਮ ਬਾਣੀ ਦੇ ਰਸੀਏ ਨੇ, ਸੋ ਸਾਰਿਆਂ ਨੂੰ ਬੇਨਤੀ ਕਰਾਂਗਾ, ਤਕਰੀਬਨ ਤੁਸੀਂ ਸਾਰੇ ਹੀ ਬੜੇ ਸੂਝਵਾਨ ਹੋ, ਕੋਈ ਕਹਿਣ ਦੀ ਲੋੜ ਨਹੀਂ। ਫਿਰ ਵੀ ਮੈਂ ਇੱਕ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ, ਸੇਵਾਦਾਰ ਹੋਣ ਦੇ ਨਾਤੇ ਆਪ ਜੀ ਨੂੰ ਬੇਨਤੀ ਕਰਾਂਗਾ। ਪਹਿਲੀ ਬੇਨਤੀ ਤਾਂ ਇਹ ਹੈ ਵੀ ਜਿੰਨੇ ਵੀ ਸਾਧੂ ਸੰਤ ਨੇ ਜਾਂ ਪਾਠੀ ਸਿੰਘ ਨੇ, ਦੇਖੋ ਆਪਾਂ ਗੁਰੂ ਦਾ ਦਿੱਤਾ ਖਾਂਦੇ ਹਾਂ ਨਾ, ਵੈਸੇ ਤਾਂ ਸਾਰੇ ਹੀ ਗੁਰੂ ਦਾ ਦਿੱਤਾ ਖਾਂਦੇ ਨੇ। ਮਹਾਰਾਜ ਜੀ ਕਹਿੰਦੇ, "ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।" ਉਹ ਸਾਰਿਆਂ ਨੂੰ ਦੇ ਰਿਹਾ ਤੇ ਆਪਾਂ ਸਾਰੇ ਹੀ ਖਾ ਰਹੇ ਹਾਂ। ਸੋ ਬੇਨਤੀ ਇਹ ਆ, ਇੱਕ ਤਾਂ ਜਿਵੇਂ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਨੇ ਜਾਂ ਸੰਤ ਮਹਾਂਪੁਰਸ਼ ਨੇ, ਉਹ ਆਪੋ ਆਪਣੇ ਜਿੱਥੇ ਸੇਵਾ ਨਿਭਾ ਰਹੇ ਆ ਤੇ ਖਿਆਲ ਕਰੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਠੀਕ ਨੇ ਔਰ ਕੋਈ ਪਾਟਿਆ ਤਾਂ ਨਹੀਂ ਹੋਇਆ, ਕੋਈ ਡੈਮੇਜ ਤਾਂ ਨਹੀਂ ਹੋਇਆ, ਕੋਈ ਜਿਲਦ ਤਾਂ ਨਹੀਂ ਪਾਟੀ ਹੋਈ। ਜੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ, 9464359801। ਸੋ ਇਹ ਸੰਸਥਾ ਸਾਡੀ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਇਹ ਸੇਵਾ ਨਿਭਾ ਰਹੀ ਆ, ਜੋ ਬਾਬਾ ਜਰਨੈਲ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੀ ਇਹ ਸੇਵਾ ਲੱਗੀ ਹੈ। ਉਹ ਸੇਵਾ ਕਰਦੇ ਨੇ ਮਹਾਰਾਜ ਦੇ ਸਰੂਪਾਂ ਦੀ। ਜੇ ਕੋਈ ਬਿਰਧ ਸਰੂਪ ਨੇ ਜਾਂ ਕੋਈ ਅੰਗ ਪਾਟੇ ਹੋਏ ਨੇ ਜਾਂ ਫਿਰ ਜਿਲਤਾਂ ਪੱਟੀਆਂ ਨੇ, ਇਹ ਸੇਵਾ ਜ਼ਰੂਰ ਕਰਾਓ। ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ ਵੀ ਹਰ ਚੀਜ਼ ਦਾ ਧਿਆਨ ਰੱਖੋ। ਜਿਹੜੀ ਆਪਣੇ ਦਰਬਾਰ ਸਾਹਿਬ ਵਿੱਚ ਪੋਥੀਆਂ ਨੇ ਜਾਂ ਕਮਰੇ ਵਿੱਚ ਪੋਥੀਆਂ ਨੇ, ਉਹਨੂੰ ਉੱਚੀ ਥਾਂ 'ਤੇ ਰੱਖੋ, ਬੜੇ ਸਤਿਕਾਰ ਦੇ ਨਾਲ, ਬੜੇ ਪ੍ਰੇਮ ਦੇ ਨਾਲ। ਔਰ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਜੋ ਕੋਈ ਬੇਅਦਬੀ ਵਾਲੀ ਦੁਰਘਟਨਾ ਜਿਹੀ ਲੱਗਦੀ ਹੋਵੇ, ਉਹਨੂੰ ਆਪੋ ਆਪਣਾ ਪਹਿਲੇ ਸਾਂਭ ਲਓ, ਕਿਉਂਕਿ ਫਿਰ ਮੌਕੇ 'ਤੇ ਬਾਅਦ ਵਿੱਚ ਕੰਮ ਖਰਾਬ ਹੋ ਜਾਂਦਾ। ਇਹ ਸਾਰਿਆਂ ਨੂੰ ਮੈਂ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ, ਜਿਹੜੇ ਆਪਾਂ ਸੇਵਾਦਾਰ ਸੇਵਾ ਕਰਦੇ ਹਾਂ ਮਹਾਰਾਜ ਦੀ, ਤੇ ਪੂਰਾ ਪੂਰਾ ਖਿਆਲ ਰੱਖੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਪੋਥੀਆਂ, ਗੁਟਕਾ ਸਾਹਿਬ, ਇਹ ਚੀਜ਼ ਪੂਰਾ ਆਪਾਂ ਨੇ ਖਿਆਲ ਰੱਖਣਾ, ਸੇਵਾ ਕਰਨੀ ਹੈ। ਕੋਈ ਵੀ ਸੰਤ ਮਹਾਂਪੁਰਸ਼ ਹੈ ਜਾਂ ਕੋਈ ਵੀ ਆ, ਉਹ ਆਪੋ ਆਪਣੇ ਡੇਰੇ 'ਤੇ ਸਾਰੀ ਸਫਾਈ ਦਾ ਖਿਆਲ ਰੱਖੋ ਤੇ ਅੰਦਰ ਮਹਾਰਾਜ ਦਾ ਸੱਚਖੰਡ ਦਾ ਖਿਆਲ ਰੱਖੋ ਤੇ ਸਾਰੀ ਚੀਜ਼ਾਂ ਦਾ ਖਿਆਲ ਰੱਖੋ ਕਿ ਕੋਈ ਵੀ ਐਸੀ ਗੱਲ ਨਾ ਆਵੇ। ਦੂਜੀ ਗੱਲ, ਜਿਵੇਂ ਹੁਣ ਦੁਰਘਟਨਾ ਵਾਪਰ ਰਹੀਆਂ ਨੇ, ਠੀਕ ਆ ਨਾ, ਗਲਤੀ ਇੱਕ ਕਰਦਾ ਤੇ ਉਹ ਸਜ਼ਾ ਫਿਰ ਸਾਰਿਆਂ ਨੂੰ ਭੁਗਤਣੀ ਪੈ ਜਾਂਦੀ ਹੈ। ਸਾਰੇ ਸਾਧੂਆਂ ਨੂੰ ਫਿਰ ਇਹੀ ਜਿਹੀ ਅੱਖ ਨਾਲ ਦੇਖਦਾ ਅਗਲਾ, ਅਗਲਾ ਕਹਿੰਦਾ ਵੀ ਖਨੀ ਸਾਰੇ ਇਹੋ ਜਿਹੇ ਹੋਣਗੇ। ਸੋ ਮੈਂ ਕਿਰਪਾ ਕਰਕੇ ਮੈਂ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਵਿੱਚ ਸਾਧੂ ਸੰਤਾਂ ਦੇ ਕਿ ਆਪਾਂ ਨੂੰ ਮਹਾਰਾਜ ਨੇ ਜੋ ਸੇਵਾ ਲਾਈ ਆ, ਮਹਾਰਾਜ ਕਹਿੰਦੇ ਆਪ ਜਪੋ ਅਵਰਾ ਨਾਮ ਜਪਾਵੋ। ਆਪਾਂ ਨੇ ਆਪ ਵੀ ਨਾਮ ਜਪਣਾ ਤੇ ਹੋਰਾਂ ਨੂੰ ਵੀ ਜਪਾਉਣਾ। ਆਪਾਂ ਨੇ ਆਪ ਵੀ ਨਾਮ ਜਪਣਾ ਤੇ ਹੋਰਾਂ ਨੂੰ ਵੀ ਜਪਾਉਣਾ। ਇਸ ਕਰਕੇ ਸਾਰੀਆਂ ਚੀਜ਼ਾਂ ਦਾ ਖਿਆਲ ਰੱਖੋ। ਜਿਵੇਂ ਫੋਨ ਦੇ ਉੱਤੇ ਆਪਾਂ ਦੇਖਦੇ ਹਾਂ, ਰਿਕਾਰਡਿੰਗਾਂ ਆਉਂਦੀਆਂ ਨੇ, ਵੀਡੀਓ ਆਉਂਦੀਆਂ ਨੇ, ਇਹੋ ਜਿਹੀਆਂ ਗੱਲਾਂ ਬਿਲਕੁਲ ਨਹੀਂ ਕਰਨੀਆਂ। ਮਹਾਰਾਜ ਜੀ ਕਹਿੰਦੇ, ਜਬ ਲਗ ਖਾਲਸਾ ਨਿਆਰਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦੋਂ ਖਾਲਸਾ ਨਿਆਰਾ ਹੋ ਕੇ ਚੱਲੇਗਾ, ਅਸੂਲਾਂ ਦੇ ਉੱਤੇ, ਰਹਿਤ ਮਰਯਾਦਾ ਉੱਤੇ ਕਾਇਮ ਹੋਵੇਗਾ, ਫਿਰ ਮਹਾਰਾਜ ਜੀ ਵੀ ਆਪਣਾ ਪ੍ਰਤਾਪ ਦੇ ਦਿੰਦੇ ਨੇ, ਕਿਰਪਾ ਕਰ ਦਿੰਦੇ ਨੇ। ਇਸ ਕਰਕੇ ਭਰਾਵੋ, ਵੀਰੋ, ਸੰਤੋ, ਮਹਾਂਪੁਰਖੋ, ਗੁਰਸਿੱਖੋ, ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ ਕਿ ਇਹੋ ਜਿਹੀ ਵੀ ਕੋਈ ਆਪਾਂ ਨੇ ਗਲਤ ਹਰਕਤ ਨਹੀਂ ਕਰਨੀ, ਜਿਹਦੇ ਨਾਲ ਸਾਨੂੰ ਤੇ ਸਾਡੇ ਸਮਾਜ ਨੂੰ, ਸੰਤ ਸਮਾਜ ਨੂੰ, ਪਾਠੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਲਾਜ ਲੱਗੇ। ਐਸਾ ਕੰਮ ਨਾ ਕੋਈ ਵੀ ਕਰੋ, ਕਿਉਂਕਿ ਸਮਾਂ ਬੜਾ ਭਿਆਨਕ ਚੱਲ ਰਿਹਾ ਤੇ ਬੜਾ ਭਿਆਨਕ ਸਮਾਂ ਆ ਰਿਹਾ। ਇਸ ਕਰਕੇ ਇਹ ਚੀਜ਼ਾਂ ਦਾ ਖਿਆਲ ਰੱਖੋ। ਕਿਸੇ ਨਾਲ ਵੀ ਫੋਨ ਦੇ ਉੱਤੇ ਫਾਲਤੂ ਗੱਲ ਨਾ ਕਰੋ। ਕੋਈ ਕਿਸੇ ਦਾ ਗਲਤ ਫੋਨ ਆਉਂਦਾ ਜਾਂ ਕੋਈ ਗੱਲ ਤੁਹਾਨੂੰ ਭਰਮਾਉਂਦਾ, ਤੇ ਉਹ ਚੀਜ਼ ਦਾ ਖਾਸ ਕਰਕੇ ਖਿਆਲ ਰੱਖੋ ਕਿ ਕਿਸੇ ਨੂੰ ਦਾਗ ਨਾ ਲੱਗ ਜਾਏ, ਆਪਣੇ ਕਰਕੇ ਸਾਰੇ ਬਦਨਾਮ ਨਾ ਹੋ ਜਾਣ। ਕਿਉਂਕਿ ਕਈ ਵਾਰ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ। ਹੁਣ ਅਸੀਂ ਦਿਨ ਰਾਤ ਤੁਹਾਡੀ ਸੇਵਾ ਦੇ ਵਿੱਚ ਖੜ੍ਹੇ ਹਾਂ, ਦਿਨ ਰਾਤ ਅਸੀਂ ਤੁਹਾਡੀ ਸੇਵਾ ਦੇ ਵਿੱਚ ਖੜ੍ਹੇ ਹਾਂ, ਗ੍ਰੰਥੀ ਸਿੰਘਾਂ ਦੀ, ਪਾਠੀ ਸਿੰਘਾਂ, ਰਾਗੀ ਢਾਡੀ, ਸਾਧੂ ਸੰਤਾਂ ਮਹਾਂਪੁਰਖਾਂ ਦੀ। ਪਰ ਜਦੋਂ ਤੁਸੀਂ ਇਹੋ ਜਿਹਾ ਕੰਮ ਕਰ ਦਿੰਦੇ ਹੋ, ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲ ਦਾ ਖਿਆਲ, ਨਾ ਪੋਥੀਆਂ ਦਾ ਸੇਵਾ ਸੰਭਾਲ ਦਾ ਖਿਆਲ, ਜਾਂ ਫਿਰ ਕੋਈ ਗੰਦੀਆਂ ਆਡੀਓ ਬਣ ਜਾਂਦੀਆਂ ਨੇ ਜਾਂ ਵੀਡੀਓ ਜਾਂ ਕੋਈ ਇਹੋ ਜਿਹੀਆਂ ਗੱਲਾਂ ਬਾਤਾਂ ਆਉਂਦੀਆਂ ਨੇ, ਤੇ ਫਿਰ ਸਾਡੇ ਵੀ ਹੱਥ ਖੜ੍ਹੇ ਹੋ ਜਾਂਦੇ ਨੇ ਵੀ ਕਿਵੇਂ ਹੁਣ ਮਦਦ ਕਰੀਏ।
ਕਿਵੇਂ ਮਦਦ ਕਰੀਏ? ਇੱਕ ਜਥੇਬੰਦੀ ਜੋ ਸਹੀ ਕੰਮ ਕਰਦੀ ਹੈ ਤੇ ਅਸੀਂ ਫਿਰ ਉਹਨਾਂ ਨੂੰ ਜਾ ਕੇ ਕਿਵੇਂ ਕਹੀਏ ਵੀ ਇਹ ਗਲਤ ਕੰਮ ਆ? ਇਸ ਕਰਕੇ ਤੁਸੀਂ ਆਪ ਹੀ ਸੁਧਰ ਜਾਓ, ਆਪ ਹੀ ਇਹੋ ਜਿਹਾ ਸਮਾਂ, ਇਹੋ ਜਿਹਾ ਚਾਂਸ ਨਾ ਦਿਓ ਕਿ ਜਿਹਦੇ ਨਾਲ ਸਾਨੂੰ ਝੁਕਣਾ ਪੈ ਜਾਏ। ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ, ਫਿਰ ਉੱਥੇ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ, ਸਾਡੀ ਸਮਝ ਤੋਂ ਬਾਹਰ ਆ। ਜੇ ਅਸੀਂ ਫਿਰ ਹੈਲਪ ਕਰਦੇ ਕੋਈ, ਫਿਰ ਅਗਲੇ ਜਿਹੜੇ ਸਿੰਘ ਹੁੰਦੇ ਨੇ ਕਾਰਵਾਈ ਕਰਨ ਵਾਲੇ, ਅਗਲਾ ਕਹਿੰਦਾ ਉਹ ਵੀ ਇਹਨਾਂ ਨਾਲ ਰਲੇ ਹੋਏ ਨੇ, ਉਹ ਵੀ ਇਹਨਾਂ ਵਰਗੇ ਹੀ ਹੋਣਗੇ ਜਿਹੜੇ ਉਹਨਾਂ ਦੀ ਹੈਲਪ ਕਰਦੇ ਆ। ਅਸੀਂ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ, ਭਾਵੇਂ ਉਹ ਪਾਠੀ ਸਿੰਘ ਨੇ, ਕੋਈ ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਉਹਨਾਂ ਦੀ ਹੈਲਪ ਕਰਾਂਗੇ ਜਿਹੜੇ ਕਾਨੂੰਨ ਤੇ ਮਰਯਾਦਾ ਤੇ ਸਹੀ ਚੱਲਣਗੇ। ਸਹੀ ਸਿੰਘਾਂ ਦੀ ਅਸੀਂ ਮਦਦ ਕਰਾਂਗੇ। ਜਿਹੜੇ ਗਲਤ ਬੰਦੇ ਨੇ, ਭਾਵੇਂ ਉਹ ਸੰਤ ਆ, ਭਾਵੇਂ ਉਹ ਸਿੱਖ ਆ, ਭਾਵੇਂ ਉਹ ਪਾਠੀ ਹੈ, ਭਾਵੇਂ ਰਾਗੀ ਢਾਡੀ ਆ, ਅਸੀਂ ਉਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰਾਂਗੇ, ਨਾ ਉਹਨਾਂ ਦੇ ਨਾਲ ਖੜਾਂਗੇ। ਹਾਂ, ਜਿਹੜੇ ਅਸੂਲਾਂ ਦੇ ਉੱਤੇ ਕਾਇਮ ਨੇ, ਕਈ ਵਾਰ ਬੰਦੇ ਨੂੰ ਊਂ ਵੀ ਬਦਨਾਮ ਕੀਤਾ ਜਾਂਦਾ, ਕਈ ਵਾਰ ਊਂ ਬੰਦੇ ਨੂੰ ਬਦਨਾਮ ਕਰ ਦਿੰਦੇ ਨੇ, ਕਈ ਵਾਰ ਕੋਈ ਸਾਧੂ ਸੰਤਾਂ ਨੂੰ ਬਦਨਾਮ ਕਰ ਦਿੰਦੇ ਆ, ਕੋਈ ਪਾਠੀ ਸਿੰਘਾਂ ਨੂੰ, ਕੋਈ ਰਾਗੀ ਸਿੰਘਾਂ ਨੂੰ, ਕੋਈ ਢਾਡੀ ਸਿੰਘਾਂ ਨੂੰ ਬਦਨਾਮ ਕਰ ਦਿੰਦੇ ਆ। ਇਸ ਕਰਕੇ ਸਾਡੇ ਕੋਲ ਜੇ ਕੋਈ ਸ਼ਿਕਾਇਤ ਵੀ ਕਰਨੀ ਹੈ, ਉਹਦਾ ਪੱਕਾ ਪ੍ਰੂਫ ਹੋਣਾ ਚਾਹੀਦਾ, ਜਿਹਦੇ ਤਹਿਤ ਅਸੀਂ ਬੰਦੇ ਨੂੰ ਫੜ ਸਕੀਏ, ਜਾ ਕੇ ਉਹਦੀ ਸੇਵਾ ਕਰ ਸਕੀਏ। ਬਿਨਾਂ ਪ੍ਰੂਫਾਂ ਤੋਂ, ਬਿਨਾਂ ਆਧਾਰਾਂ ਤੋਂ ਸਾਡੀ ਸੰਸਥਾ ਕਿਸੇ ਨਾਲ ਨਹੀਂ ਖੜ੍ਹੇਗੀ। ਕਿਸੇ ਦੇ ਕਹੇ ਸੁਣਾਏ ਤੋਂ ਅਸੀਂ ਕੰਮ ਨਹੀਂ ਕੋਈ ਕਰਨਾ ਇਸ ਤਰ੍ਹਾਂ ਦਾ। ਹਾਂ, ਪ੍ਰੂਫ ਹੋਣ, ਸਾਰੀ ਗੱਲਬਾਤ ਹੋਵੇ, ਅਸੀਂ ਉਹਨਾਂ ਨਾਲ ਜ਼ਰੂਰ ਨਜਿੱਠਾਂਗੇ, ਬੈਠ ਕੇ ਉਹਨਾਂ ਦੇ ਨਾਲ ਗੱਲ ਕਰਾਂਗੇ। ਸੋ ਇਸ ਕਰਕੇ ਸਾਰੇ ਸੰਤਾਂ ਮਹਾਂਪੁਰਖਾਂ ਨੂੰ ਮੈਂ ਫੇਰ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ, ਕਿਉਂਕਿ ਮੈਂ ਤਾਂ ਹੈ ਹੀ ਤੁਹਾਡੇ ਚਰਨਾਂ ਦੀ ਧੂੜ ਆ, ਕਿ ਆਪਾਂ ਖਿਆਲ ਕਰੀਏ, ਆਪਣਾ ਵੀ ਜੀਵਨ ਸਵਾਰੀਏ ਤੇ ਹੋਰਾਂ ਦਾ ਵੀ ਸਵਾਰੀਏ, ਆਪ ਨਾਮ ਜਪੀਏ ਤੇ ਹੋਰਾਂ ਨੂੰ ਨਾਮ ਜਪਾਈਏ, ਆਪ ਸੇਵਾ ਕਰੀਏ ਤੇ ਹੋਰਾਂ ਨੂੰ ਸੇਵਾ ਕਰਾਈਏ। ਇਸ ਕਰਕੇ ਮੈਂ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਆਪੋ ਆਪਣਾ ਜੀਵਨ ਬਣਾ ਲਈਏ ਤੇ ਸੇਵਾ ਕਰੀਏ ਮਹਾਰਾਜ ਦੀ। ਕੋਈ ਐਸੀ ਨੌਬਤ ਨਾ ਆ ਜਾਵੇ ਜੋ ਤੁਹਾਨੂੰ ਸਰੂਪ ਤੁਹਾਡੇ ਸਥਾਨਾਂ ਤੋਂ, ਗੁਰਦੁਆਰਿਆਂ ਤੋਂ ਸਰੂਪ ਮਹਾਰਾਜ ਦੇ ਚੱਕਣ ਦੀ ਲੋੜ ਪੈ ਜੇ, ਨਿਸ਼ਾਨ ਸਾਹਿਬ ਵਧਾਉਣ ਦੀ ਲੋੜ ਪੈ ਜੇ। ਦੇਖਦੇ ਆਪਾਂ ਕਿੰਨੀਆਂ ਘਟਨਾ ਵਾਪਰਦੀਆਂ ਨੇ, ਫਿਰ ਅਸੀਂ ਉੱਥੇ ਮਦਦ ਨਹੀਂ ਕਰ ਸਕਦੇ, ਸਾਡੇ ਹੱਥ ਖੜ੍ਹੇ ਨੇ। ਹਾਂ, ਜੇ ਤੁਸੀਂ ਸਹੀ ਕਾਨੂੰਨਾਂ ਤੇ ਅਸੂਲਾਂ ਤੇ ਸਹੀ ਹੋ, ਜੀਵਨ ਪੱਖੋਂ ਸਹੀ ਹੋ, ਜੇ ਝੂਠਾ ਦੋਸ਼ ਲੱਗਦਾ, ਫਿਰ ਅਸੀਂ ਤੁਹਾਡੇ ਨਾਲ ਦਿਨ ਰਾਤ ਖੜ੍ਹੇ ਹਾਂ। ਤੇ ਜੇ ਗਲਤ ਕੰਮ ਕਰੋਗੇ ਤੇ ਬਿਲਕੁਲ ਅਸੀਂ ਨਹੀਂ ਨਾਲ ਖੜਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।